ਅਹ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਮੈਂ ਇੰਦਰਜੀਤ ਕੌਰ ਮਾਨ, ਐਮਐਲਏ ਹਲਕਾ ਨਕੋਦਰ, ਅੱਜ ਤੁਹਾਡੇ ਨਾਲ ਰੂਬਰੂ ਹੋ ਰਹੇ ਹਾਂ ਕਿ ਬਈ ਤੁਸੀਂ ਸਾਰੇ ਜਾਣਦੇ ਹੋ ਕਿ ਆਮ ਆਦਮੀ ਪਾਰਟੀ ਨੇ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਬਣਾਈ ਹੈ ਤੇ ਕਹਿਣ ਨੂੰ ਨਹੀਂ, ਕਰਨ ਵਾਸਤੇ ਸਭ ਤੋਂ ਪਹਿਲਾਂ ਜਿਹੜੀ ਸਹੁੰ ਆ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਚਰਨਾਂ ਦੇ ਵਿੱਚ ਖਟਕੜ ਕਲਾਂ ਦੇ ਵਿੱਚ ਖਾਈ ਔਰ ਇਲੈਕਸ਼ਨ ਦੌਰਾਨ ਇਹ ਵਾਅਦਾ ਕੀਤਾ ਗਿਆ ਸੀ ਕਿ ਅਸੀਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਵਿਚਾਰਾਂ ਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਵਿਚਾਰਧਾਰਾ ਦੇ ਅਨੁਸਾਰ ਅਸੀਂ ਆਪਣਾ ਇਹ ਰਾਜ ਭਾਗ ਚਲਾਵਾਂਗੇ। ਸਰਕਾਰ ਨੇ ਸਰਕਾਰ ਨੇ ਬਣਦਿਆਂ ਸਾਰ ਸਭ ਤੋਂ ਪਹਿਲਾਂ ਉਹਨਾਂ ਦੇ ਵਿਚਾਰਾਂ ਤੇ ਪਹਿਰਾ ਦੇਣ ਵਾਸਤੇ, ਉਹਨਾਂ ਦੀਆਂ ਜਿਹੜੀਆਂ ਸ਼ਖਸੀਅਤਾਂ ਨੂੰ ਹਰ ਵੇਲੇ ਆਪਣੀਆਂ ਅੱਖਾਂ ਦੇ ਸਾਹਮਣੇ ਰੱਖਣ ਵਾਸਤੇ ਸਾਰੇ ਦਫ਼ਤਰਾਂ ਦੇ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਤੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀਆਂ ਫੋਟੋ ਜਿਹੜੀਆਂ ਉਹ ਲਾਈਆਂ। ਜ਼ਿੰਦਗੀ 'ਚ ਪਹਿਲੀ ਵਾਰੀ, ਨਹੀਂ ਤਾਂ ਤੁਹਾਨੂੰ ਸਭ ਨੂੰ ਪਤਾ ਕਿ ਫੋਟੋ ਜਿਹੜੀਆਂ ਨੇ ਉਹ ਮੌਕੇ ਦੇ ਸੀਐਮ, ਮੌਕੇ ਦੇ ਹੋਰ ਅੱਗੇ ਦੀ ਅੱਗੇ ਜੋ ਲਾਣਾ ਬਾਣਾ ਹੁੰਦਾ, ਹਮੇਸ਼ਾ ਤੋਂ ਇਹੀ ਹੁੰਦਾ ਆ ਰਿਹਾ। ਸਰਕਾਰੀ ਦਫ਼ਤਰਾਂ ਦੇ ਵਿੱਚ ਕਦੀ ਵੀ ਅੱਜ ਤੱਕ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਤੇ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਨਹੀਂ ਸੀ ਲੱਗੀ। ਇਸੇ ਦੌਰਾਨ ਹੀ ਜਿਹੜਾ ਪਿਛਲੇ ਪਚੱਤਰ ਸਾਲਾਂ ਦੇ ਵਿੱਚ ਕਦੀ ਵੀ ਜਿਹੜਾ ਸਾਡਾ ਜਿਹੜਾ ਵਕੀਲ ਭਾਈਚਾਰਾ ਆ ਔਰ ਜਿਹੜੇ ਸਾਡੇ ਹਾਈ ਕੋਰਟ ਨੇ, ਸੁਪਰੀਮ ਕੋਰਟ ਆ, ਉਹਦੇ ਵਿੱਚ ਕਦੀ ਵੀ ਦਲਿਤ ਵਕੀਲ ਨੇ ਜਿਹੜੇ ਉਹਨਾਂ ਨੂੰ ਅੱਜ ਤੱਕ ਰਾਖਵੇਂਕਰਨ ਬਾਰੇ ਕਿਸੇ ਨੇ ਸੋਚਿਆ ਤੱਕ ਨਹੀਂ। ਦੋ ਹਜ਼ਾਰ ਸਤਾਰਾਂ ਦੀ ਜਦੋਂ ਸਰਕਾਰ ਬਣੀ ਸੀ, ਆਮ ਆਦਮੀ ਪਾਰਟੀ ਦੀ ਵਿਰੋਧੀ ਧਿਰ ਨੇ ਹਮੇਸ਼ਾ ਹੀ ਜਿਹੜਾ ਉਹ ਸਦਨ ਦੇ ਵਿੱਚ ਇਹ ਮੁੱਦਾ ਉਠਾ ਕੇ ਰੱਖਿਆ ਹੋਇਆ ਸੀ ਕਿ ਬਈ ਜਿਹੜੇ ਦਲਿਤ ਭਾਈਚਾਰੇ ਦੇ ਵਕੀਲ ਨੇ ਉਹਨਾਂ ਨੂੰ ਸਰਕਾਰੀ ਵਕੀਲ, ਉਹਨਾਂ ਨੂੰ ਐਡਵੋਕੇਟ ਜਨਰਲ, ਉਹਨਾਂ ਨੂੰ ਡਿਪਟੀ ਐਡਵੋਕੇਟ ਜਨਰਲ, ਉਹਦੇ ਵਿੱਚ ਜਿਹੜਾ ਰਾਖਵਾਂਕਰਨ ਮਿਲਣਾ ਚਾਹੀਦਾ। ਪੰਜ ਸਾਲ ਦੇ ਉਹਨਾਂ ਦੇ ਜਿਹੜੇ ਸੰਘਰਸ਼ ਦੇ ਵਿੱਚ ਵੀ ਕਾਂਗਰਸ ਪਾਰਟੀ ਨੇ, ਕਿਉਂਕਿ ਇਹ ਦਲਿਤ ਵਿਰੋਧੀ ਸਾਬਤ ਹੋਈ ਆ ਹਮੇਸ਼ਾ ਹੀ, ਔਰ ਕਾਂਗਰਸ ਪਾਰਟੀ ਨੇ ਆਪਣੇ ਪੰਜਾਂ ਸਾਲਾਂ ਦੇ ਵਿੱਚ ਇੱਕ ਵਾਰੀ ਵੀ ਆਮ ਆਦਮੀ ਪਾਰਟੀ ਦਾ ਇਹ ਮੁੱਦਾ ਕੰਸੀਡਰ ਨਹੀਂ ਕੀਤਾ ਕਿ ਦਲਿਤ ਭਾਈਚਾਰੇ ਨੂੰ ਸਰਕਾਰੀ ਦਫ਼ਤਰ, ਜਿਹੜੇ ਸਾਡੇ ਸਰਕਾਰੀ ਵਕੀਲਾਂ ਦੇ ਵਿੱਚ, ਐਡਵੋਕੇਟ ਜਨਰਲ, ਜਿੰਨੇ ਵੱਡੇ ਅਹੁਦੇ ਨੇ ਉਹਨਾਂ ਦੇ ਵਿੱਚ ਰਾਖਵਾਂਕਰਨ ਮਿਲਣਾ ਚਾਹੀਦਾ। ਔਰ ਜਦੋਂ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਆ, ਬਣਦਿਆਂ ਸਾਰ ਇਹਦੇ ਤੇ ਕੰਮ ਕੀਤਾ ਗਿਆ। ਔਰ ਜਦੋਂ ਇਹਦਾ ਸਾਰੀ ਰੇਸ਼ੋ ਕੱਢੀ ਸੀ ਆਮ ਆਦਮੀ ਪਾਰਟੀ ਨੇ ਤੇ ਕੋਈ ਅਠਵੰਜਾ ਦੇ ਕਰੀਬ ਜਿਹੜੇ ਸਰਕਾਰੀ ਵਕੀਲ ਰੱਖਣੇ ਬਣਦੇ ਸੀ। ਅਠਵੰਜਾ ਜਦੋਂ ਅਸਾਮੀਆਂ ਖਾਲੀ ਸੀ ਜਿਨ੍ਹਾਂ ਦੇ ਉੱਤੇ ਆਮ ਆਦਮੀ ਪਾਰਟੀ ਨੇ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ, ਉਹਨਾਂ ਨੇ ਭਰਤੀ ਕੀਤੀ। ਅਠਵੰਜਾ ਦੇ ਵਿੱਚੋਂ ਪੰਦਰਾਂ ਅਸਾਮੀਆਂ ਫਿਰ ਖਾਲੀ ਰਹਿ ਗਈਆਂ। ਜਦੋਂ ਉਹਦੀ ਜਾਂਚ ਪੜਤਾਲ ਕੀਤੀ ਗਈ, ਘੋਖ ਕੀਤੀ ਗਈ ਕਿ ਵੀ ਇਹ ਖਾਲੀ ਅਸਾਮੀਆਂ ਕਿਉਂ ਰਹੀਆਂ, ਤੇ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਸੀ ਕਿ ਜਿਹੜਾ ਇਹ ਐਕਟ ਆ ਉਹਦੇ ਮੁਤਾਬਕ ਜਿਹੜੀ ਆ ਇੱਕ ਸਰਕਾਰੀ ਜਿਹੜਾ ਸਾਡਾ ਐਡਵੋਕੇਟ ਜਨਰਲ ਆ, ਉਹਦੀ ਸਾਲ ਦੀ ਆਮਦਨ ਜਿਹੜੀ ਉਹ ਵੀਹ ਲੱਖ ਰੁਪਏ ਹੋਣੀ ਚਾਹੀਦੀ ਹੈ, ਚਾਹੇ ਉਹ ਦਲਿਤ ਹੈ, ਚਾਹੇ ਉਹ ਜਨਰਲ ਹੈ। ਔਰ ਦੂਸਰਾ, ਇਸੇ ਤਰ੍ਹਾਂ ਐਡੀਸ਼ਨਲ ਐਡਵੋਕੇਟ ਜਨਰਲ ਦੀ ਆਮਦਨ ਜਿਹੜੀ ਪੰਦਰਾਂ ਲੱਖ ਹੋਣੀ ਚਾਹੀਦੀ ਆ। ਸੀਨੀਅਰ ਡਿਪਟੀ ਐਡਵੋਕੇਟ ਜਨਰਲ ਜਿਹੜੀ, ਉਹਦੀ ਆਮਦਨ ਦਸ ਲੱਖ ਹੋਣੀ ਚਾਹੀਦੀ ਹੈ। ਡਿਪਟੀ ਐਡਵੋਕੇਟ ਜਨਰਲ ਦੀ ਆਮਦਨ ਸੱਤ ਲੱਖ ਹੋਣੀ ਚਾਹੀਦੀ ਆ ਤੇ ਸਹਾਇਕ ਐਡਵੋਕੇਟ ਜਨਰਲ ਦੀ ਸਾਢੇ ਤਿੰਨ ਲੱਖ ਤੇ ਐਡਵੋਕੇਟ ਔਨ ਰਿਕਾਰਡ ਲਈ ਕੁਝ ਵੀ ਨਹੀਂ ਹੋਣਾ ਚਾਹੀਦਾ। ਇਹ ਸ਼ਰਤ ਦੋ ਹਜ਼ਾਰ ਸਤਾਰਾਂ ਦੇ ਐਕਟ ਦੇ ਵਿੱਚ ਸੀ। ਅੱਛਾ, ਆਮ ਆਦਮੀ ਪਾਰਟੀ ਨੇ ਜਦੋਂ ਇਹ ਅਠਵੰਜਾ ਅਸਾਮੀਆਂ ਪੂਰਨ ਕੀਤੀਆਂ, ਉਹਨਾਂ ਦੇ ਵਿੱਚੋਂ ਪੰਦਰਾਂ ਫੇਰ ਰਹਿ ਗਈਆਂ। ਫਿਰ ਆਮ ਆਦਮੀ ਪਾਰਟੀ ਨੇ ਇਸ ਐਕਟ ਦੇ ਵਿੱਚ ਸੋਧ ਕੀਤੀ। ਇਸ ਸੋਧ ਦੇ ਵਿੱਚ ਕਰਦਿਆਂ ਉਹਨਾਂ ਨੇ ਇਤਿਹਾਸਕ ਫੈਸਲਾ ਲਿਆ ਕਿ ਇਹ ਜਿਹੜਾ ਆਮਦਨ ਦਾ ਕ੍ਰਾਈਟੇਰੀਆ ਆ, ਇਹਨੂੰ ਘਟਾ ਕੇ ਅੱਧਾ ਕਰ ਦਿੱਤਾ ਗਿਆ। ਕਹਿਣ ਦਾ ਮਤਲਬ, ਜਿੱਥੇ ਵੀਹ ਲੱਖ ਦੀ ਜ਼ਰੂਰਤ ਸੀ, ਉੱਥੇ ਦਸ ਲੱਖ ਕਰ ਦਿੱਤਾ, ਜਿੱਥੇ ਪੰਦਰਾਂ ਦੀ ਜ਼ਰੂਰਤ ਸੀ, ਉੱਥੇ ਸਾਢੇ ਸੱਤ ਕਰ ਦਿੱਤਾ, ਜਿੱਥੇ ਦਸ ਦੀ ਜ਼ਰੂਰਤ ਸੀ, ਉੱਥੇ ਪੰਜ ਕੀਤਾ, ਜਿੱਥੇ ਸੱਤ ਦੀ ਸੀ, ਉੱਥੇ ਸਾਢੇ ਤਿੰਨ ਕੀਤਾ ਔਰ ਜਿੱਥੇ ਸਾਢੇ ਤਿੰਨ ਸੀਗਾ, ਉੱਥੇ ਪੌਣੇ ਦੋ ਲੱਖ ਰੁਪਏ ਦੀ ਜਿਹੜੀ ਆਮਦਨ ਦਾ ਕ੍ਰਾਈਟੇਰੀਆ ਮਿੱਥ ਕੇ ਤੇ ਇਹ ਖਾਲੀ ਅਸਾਮੀਆਂ ਭਰਨ ਦਾ ਰਾਹ ਪੱਧਰਾ ਕੀਤਾ, ਤਾਂ ਕਿ ਜਿਹੜੀਆਂ ਪੰਦਰਾਂ ਬਚੀਆਂ, ਉਹਨਾਂ ਅਸਾਮੀਆਂ ਨੂੰ ਵੀ ਭਰਿਆ ਜਾ ਸਕੇ। ਔਰ ਇੱਕ ਵੀ ਪੋਸਟ ਜਿਹੜੀ ਆ ਉਹ ਜੇ ਇਹ ਨਾ ਕਰਦੇ ਤੇ ਇਹ ਬੈਕਲਾਗ ਜਿਹੜਾ ਸੀਗਾ, ਇਹ ਇਦਾਂ ਹੀ ਜਿੱਦਾਂ ਸਰਕਾਰੀ ਜੌਬਾਂ ਦੇ ਵਿੱਚ ਹਜੇ ਵੀ ਬੈਕਲਾਗ ਜਿਹੜਾ ਉਹ ਤੁਰਿਆ ਆਉਂਦਾ, ਬਹੁਤ ਸਾਰੀਆਂ ਅਸਾਮੀਆਂ ਖਾਲੀ ਰਹਿ ਜਾਂਦੀਆਂ ਕਿਉਂਕਿ ਕ੍ਰਾਈਟੇਰੀਆ ਜਿਹੜਾ ਆ ਉਹ ਪੂਰਾ ਨਹੀਂ ਹੁੰਦਾ। ਇਸੇ ਤਰ੍ਹਾਂ ਹੀ ਇਹ ਜਿਹੜਾ ਸਰਕਾਰੀ ਵਕੀਲਾਂ ਦਾ ਬੈਕਲਾਗ ਆ, ਇਹ ਜਿਹੜਾ ਵੱਧਦਾ ਹੀ ਜਾਣਾ ਸੀ, ਵੱਧਦਾ ਹੀ ਜਾਣਾ ਸੀ। ਜਿਹੜਾ ਪਹਿਲਾਂ ਅਠਵੰਜਾ ਸੀ, ਫਿਰ ਪੰਦਰਾਂ ਰਹਿ ਗਿਆ, ਇਹਨੇ ਹੌਲੀ ਹੌਲੀ ਇਹਨੇ ਵਧਣਾ ਸੀ ਜੇ ਇਸ ਕਾਨੂੰਨ ਦੇ ਵਿੱਚ ਸੋਧ ਨਾ ਕੀਤੀ ਜਾਂਦੀ। ਆਮ ਆਦਮੀ ਪਾਰਟੀ ਨੇ ਆਪਣਾ ਇਹ ਜਿਹੜਾ ਸੋਧ ਕਰਕੇ ਉਹਨਾਂ ਨੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬਚਨਾਂ ਤੇ, ਉਹਨਾਂ ਦੇ ਸੰਵਿਧਾਨ ਤੇ, ਉਹਨਾਂ ਦੇ ਆਪ ਦਲਿਤਾਂ ਪ੍ਰਤੀ ਜਿਹੜਾ ਉਹਨਾਂ ਦੀ ਮੁਹੱਬਤ, ਉਹਨਾਂ ਦਾ ਪ੍ਰੇਮ ਤੇ ਉਹਨਾਂ ਦਾ ਰਾਖਵਾਂਕਰਨ, ਉਹਦੇ ਤੇ ਪਹਿਰਾ ਦਿੱਤਾ ਤਾਂ ਕਿ ਸਾਰੀਆਂ ਅਸਾਮੀਆਂ ਜਿਹੜੀਆਂ ਉਹ ਭਰੀਆਂ ਜਾ ਸਕਣ ਔਰ ਭਰੀਆਂ ਜਾ ਰਹੀਆਂ ਨੇ। ਪੰਜਾਬ ਦੇ ਦਲਿਤਾਂ ਦਲਿਤ ਵਕੀਲਾਂ ਨੂੰ ਦਿੱਤੀ ਹੋਈ ਇਹ ਰਾਹਤ ਜਿਹੜੀ ਆ, ਇਹ ਸਿਰਫ ਤੇ ਸਿਰਫ ਸਾਡੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਬਾਕੀ ਸਾਰੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਸੋਚ ਦਾ ਨਤੀਜਾ ਆ। ਔਰ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ, ਉਹ ਕਹਿਣ ਵਾਸਤੇ ਦਲਿਤਾਂ ਦਾ ਨਾਲ ਨਹੀਂ ਕਰਦੀ, ਉਹ ਕਹਿਣ ਵਾਸਤੇ ਡਾਕਟਰ ਭੀਮ ਰਾਓ ਅੰਬੇਦਕਰ ਦੀ ਸਿਰਫ ਫੋਟੋ ਲਾਉਣ ਤੇ ਕੰਮ ਨਹੀਂ ਕਰਦੀ, ਉਹ ਵਾਕਿਆ ਹੀ ਦਲਿਤਾਂ ਨੂੰ ਉਹਨਾਂ ਦਾ ਬਣਦਾ ਹੋਇਆ ਜਿਹੜਾ ਹੱਕ ਆ, ਉਹ ਹਰ ਥਾਂ ਦੇਣ ਵਾਸਤੇ ਵਚਨਬੱਧ ਆ ਔਰ ਇਸੇ ਤਰ੍ਹਾਂ ਵਚਨਬੱਧ ਰਹੇਗੀ ਔਰ ਇਸੇ ਤਰ੍ਹਾਂ ਹੀ ਦਲਿਤ ਪਰਿਵਾਰਾਂ ਦੇ ਜਿਹੜੇ ਦਲਿਤ ਵਕੀਲਾਂ ਦੇ ਔਰ ਬਾਕੀ ਵੀ ਸਾਰਾ ਜਿਹੜਾ ਦਲਿਤ ਸਮਾਜ ਆ, ਉਹਦੇ ਹੱਕਾਂ ਦੀ ਰਾਖੀ ਹਮੇਸ਼ਾ ਆਮ ਆਦਮੀ ਪਾਰਟੀ ਕਰਦੀ ਰਹੇਗੀ। ਹਾਂਜੀ।
ਮੈਮ, ਅੱਜ ਜਿਹੜਾ ਹੈਗਾ ਪ੍ਰਤਾਪ ਸਿੰਘ ਬਾਜਵਾ ਜਿਹੜੇ ਹੈਗੇ ਆ, ਅੱਜ ਪੇਸ਼ ਹੋ ਰਹੇ ਹੈਗੇ, ਕਿਸ ਤਰ੍ਹਾਂ ਦੇ?
ਅ ਪੇਸ਼ ਹੋਣਾ ਹੁਣ ਉਹਨਾਂ ਦੀ ਮਜਬੂਰੀ ਬਣ ਗਈ ਹੋਈ ਸੀ।
ਕਿਉਂਕਿ ਪ੍ਰਤਾਪ ਸਿੰਘ ਬਾਜਵਾ ਜਾਂ ਤਾਂ ਵੱਧਦੀ ਹੋਈ ਉਮਰ ਆ, ਜਾਂ ਉਹਨਾਂ ਦਾ ਓਵਰ ਕੌਨਫੀਡੈਂਸ ਆ, ਜਾਂ ਉਹਨਾਂ ਨੂੰ ਇਹ ਹੰਕਾਰ ਜਿਹੜਾ ਬਹੁਤ ਜ਼ਿਆਦਾ ਹੋ ਗਿਆ ਕਿ ਮੈਂ ਇੰਨੀ ਵਾਰੀ ਚੁਣ ਕੇ ਆ ਗਿਆ, ਮੈਂ ਇੰਨੀ ਵਾਰੀ ਮੰਤਰੀ ਬਣਿਆ, ਮੈਂ ਇੰਨੀ ਵਾਰੀ ਰਾਜ ਸਭਾ ਮੈਂਬਰ ਬਣਿਆ, ਪਰ ਵੱਡੇ ਹੋਣ ਦੇ ਨਾਲ ਅਕਲ ਜਿਹੜੀ ਆ ਉਹ ਨਹੀਂ ਆਉਂਦੀ। ਇਹ ਸਾਰੇ ਜੱਗ ਜ਼ਾਹਰ ਆ ਕਿ ਚਿੱਟੀਆਂ ਦਾੜ੍ਹੀਆਂ ਦੇ ਨਾਲ ਅਕਲ ਨਹੀਂ ਆ ਜਾਂਦੀ। ਉਹਦੇ ਵਾਸਤੇ ਸਮਾਜ ਦੇ ਵਿੱਚ ਆਮ ਲੋਕਾਂ ਦੇ ਵਿੱਚ ਵਿਚਰਨਾ ਪੈਂਦਾ, ਆਮ ਲੋਕਾਂ ਦੇ ਵਿੱਚ ਰਹਿਣਾ ਪੈਂਦਾ, ਫਿਰ ਪਤਾ ਲੱਗਦਾ ਕਿ ਕਿੱਥੇ ਕਿਹੜੀ ਗੱਲ ਕਰਨੀ ਬਣਦੀ ਆ, ਕਿੱਥੇ ਨਹੀਂ ਬਣਦੀ। ਇਹ ਬਹੁਤ ਵੱਡਾ ਮਸਲਾ ਆ, ਛੋਟਾ ਮਸਲਾ ਨਹੀਂ ਹੈ ਕਿ ਪੰਜਾਬ ਦੀ ਸ਼ਾਂਤੀ ਨਾਲ ਸੰਬੰਧ ਰੱਖਦਾ ਮਸਲਾ ਆ, ਇਹ ਪੰਜਾਬ ਦੇ ਭਵਿੱਖ ਫਿਊਚਰ ਨਾਲ ਸੰਬੰਧ ਰੱਖਦਾ ਮਸਲਾ ਆ। ਇਹ ਛੋਟੀ ਗੱਲ ਨਹੀਂ ਸੀ ਕਿ ਉਹਨਾਂ ਨੂੰ ਆਪਣੇ ਇਹ ਜਿਹੜਾ ਜਿਹੜੀ ਗੱਲ ਉਹਨਾਂ ਨੇ ਆਪਣੀ ਬੜੀ ਜ਼ਿੰਮੇਵਾਰੀ ਦੇ ਨਾਲ, ਉਹ ਜਿੱਥੇ ਬੈਠੇ ਆ, ਕਿਸੇ ਚੈਨਲ ਦੇ ਉੱਤੇ ਬੈਠੇ ਉਹ, ਜਿੱਥੇ ਉਹ ਬੈਠ ਕੇ ਇਹ ਆਪਣੀ ਆਪਣੀ ਅਕਲ ਦਾ ਮੁਜ਼ਾਹਰਾ ਕਰ ਰਹੇ ਆ ਕਿ ਵੀ ਪੰਜਾਹ ਗ੍ਰਨੇਡ ਜਿਹੜੇ ਆ ਉਹ ਪੰਜਾਬ ਦੇ ਵਿੱਚ ਆਏ ਹੋਏ, ਜਿਹਦੇ ਵਿੱਚ ਅਠਾਰਾਂ ਚੱਲੇ ਆ ਤੇ ਬੱਤੀ ਹਜੇ ਚੱਲਣੇ ਬਾਕੀ ਆ। ਜੇ ਤੁਹਾਡੇ ਕੋਲ ਐਡੀ ਵੱਡੀ ਇਨਫੋਰਮੇਸ਼ਨ ਆ ਤੇ ਤੁਸੀਂ ਕੀ ਉਡੀਕਦੇ ਹੋ? ਤੁਸੀਂ ਕਿਸੇ ਵੱਡੀ ਘਟਨਾ ਨੂੰ ਉਡੀਕਦੇ ਹੋ? ਤੁਸੀਂ ਕਿਹੜੇ ਸੋਰਸਸ ਦੇ, ਤੁਹਾਡੇ ਕੋਲ ਕਿੱਥੋਂ ਸੋਰਸਸ ਆਏ ਨੇ ਜਿਹੜੇ ਪੰਜਾਬ ਦੀਆਂ ਏਜੰਸੀਆਂ ਦੇ ਕੋਲ ਹੈ ਨਹੀਂ, ਜਿਹੜੇ ਸੈਂਟਰ ਦੀਆਂ ਏਜੰਸੀਆਂ ਦੇ ਕੋਲ ਸੋਰਸਸ ਹੈ ਨਹੀਂ? ਇਹਦਾ ਮਤਲਬ ਇਹ ਕਿ ਤੁਹਾਡੇ ਸਿੱਧੇ ਤਾਰ ਜਿਹੜੇ ਉਹ ਪਾਕਿਸਤਾਨ ਦੇ ਨਾਲ ਜੁੜੇ ਹੋਏ ਆ, ਜਿਵੇਂ ਕਿ ਇਹਨਾਂ ਦੇ ਰਹੇ ਹੀ ਆ ਹਮੇਸ਼ਾ ਤੋਂ। ਕੀ ਤੁਸੀਂ ਮਤਲਬ ਪਾਕਿਸਤਾਨ ਦੀਆਂ ਏਜੰਸੀਆਂ ਦੇ ਨਾਲ ਤੁਹਾਡਾ ਸਿੱਧਾ ਰਾਬਤਾ ਆ? ਤੁਸੀਂ ਆਪਣੇ ਸੋਰਸ ਜਿਹੜੇ ਆ, ਐਫ ਆਈ ਆਰ ਦਰਜ ਹੋਈ ਹੋਣੀ ਬਣਦੀ ਵੀ ਸੀ, ਮੈਨੂੰ ਲੱਗਦਾ ਮੌਕਾ ਹੀ ਦੇਣਾ ਨਹੀਂ ਸੀ ਬਣਦਾ। ਇੰਨਾ ਕਹਿਣਾ ਹੀ ਪ੍ਰੈਸ ਦੇ ਵਿੱਚ ਬਹੁਤ ਸੀ ਉਹਨਾਂ ਦਾ ਕਿ ਜੀ ਬੱਤੀ ਗ੍ਰਨੇਡ ਹਜੇ ਚੱਲਣ ਵਾਲੇ, ਉਹਨਾਂ ਨੂੰ ਇਸੇ ਬੇਸ ਤੇ ਚੱਕ ਕੇ ਜੇਲ੍ਹ ਦੇ ਵਿੱਚ ਸੁੱਟਣਾ ਬਣਦਾ ਮੇਰੇ ਹਿਸਾਬ ਦੇ ਨਾਲ। ਪਰ ਸਰਕਾਰ ਨੇ ਫੇਰ ਵੀ ਬੜੀ ਤਹੱਮਲ ਦਾ ਮੁਜ਼ਾਹਰਾ ਕਰਦੇ ਹੋਏ ਐਫ ਆਈ ਆਰ ਦਰਜ ਕਰਕੇ ਉਹਨਾਂ ਨੂੰ ਸਰਕਾ ਉਹਨਾਂ ਨੂੰ ਪੁਲਿਸ ਨੂੰ ਕੋਆਪਰੇਟ ਕਰਨ ਵਾਸਤੇ ਕਿਹਾ ਕਿ ਤੁਸੀਂ ਸੋਰਸ ਦੱਸੋ ਕਿ ਤੁਹਾਨੂੰ ਕਿੱਥੋਂ ਪਤਾ ਲੱਗਿਆ। ਔਰ ਜਿਹੜੇ ਉਹਨਾਂ ਨੇ ਲਗਾਤਾਰ ਇਹ ਸੋਰਸ ਜਿਹੜੇ ਆਪਣੇ ਦੱਸਣ ਤੋਂ ਇਨਕਾਰ ਕਰਦੇ ਰਹੇ ਆ, ਅੱਜ ਕੱਲ੍ਹ ਪੇਸ਼ ਨਹੀਂ ਹੋਏ, ਅੱਜ ਪੇਸ਼ ਹੋਏ ਨੇ, ਦੇਖਦੇ ਹਾਂ ਕਿ ਵੀ।
ਜਿਵੇਂ ਤੁਸੀਂ ਕਹਿੰਦੇ ਕਿ ਪੰਜਾਬ ਸਰਕਾਰ ਬਾਬਾ ਸਾਹਿਬ ਅੰਬੇਡਕਰ ਦੀ ਜਿਹੜੀ ਵਿਚਾਰਧਾਰਾ ਤੇ ਉਹਨਾਂ ਦਾ ਸਨਮਾਨ ਕਰਦੀ ਹੈ, ਪਰ ਇਕੱਤੀ ਮਾਰਚ ਨੂੰ ਜਿਹੜੀ ਘਟਨਾ ਹੋਈ ਹੈ ਬਾਬਾ ਸਾਹਿਬ ਅੰਬੇਡਕਰ ਦੇ, ਔਰ ਕਾਫੀ ਜਿਹੜੇ ਖਾਲਿਸਤਾਨੀ ਜਿਹੜੇ ਪੰਨੂ ਆ ਆਰਗੇ ਆ ਨੇ ਧਮਕੀਆਂ ਵੀ ਦਿੱਤੀਆਂ ਕਿ ਅਸੀਂ ਸਟੈਚੂ ਨੂੰ ਤੋੜਾਂਗੇ। ਇਹ ਐ- ਐਡਾ ਵੱਡਾ ਕਾਂਡ ਹੋ ਗਿਆ, ਪਰ ਭ- ਭਗਵੰਤ ਸਿੰਘ ਮਾਨ ਮੁੱਖ ਮੰਤਰੀ ਨੇ ਇੱਕ ਵਾਰ ਵੀ ਕੋਈ ਬਿਆਨ ਨਹੀਂ ਦਿੱਤਾ।
ਬਿਲਕੁਲ ਇਹਦੇ ਤੇ ਬਿਆਨ ਦਿੱਤੇ ਗਏ ਆ। ਸਿਰਫ ਤੇ ਸਿਰਫ ਇੱਕ ਆਮ ਆਦਮੀ ਪਾਰਟੀ ਇਹਦੇ ਸਟੈਂਡ ਤੇ ਖੜੀ ਆ। ਅਮਨ ਅਰੋੜਾ ਜੀ ਨੇ ਸਪੈਸ਼ਲ ਕਾਨਫਰੰਸ ਕੀਤੀ ਆ, ਸਾਡੇ ਐਫਐਮ ਸਾਹਿਬ ਨੇ ਸਪੈਸ਼ਲ ਕਾਨਫਰੰਸ ਕੀਤੀ ਆ, ਇਹਦੇ ਤੇ ਬਕਾਇਦਾ ਬਿਆਨ ਆਉਂਦੇ। ਸਿਰਫ ਤੇ ਸਿਰਫ ਆਮ ਆਦਮੀ ਪਾਰਟੀ, ਕਾਂਗਰਸ ਨੇ ਇੱਕ ਸ਼ਬਦ ਨਹੀਂ ਬੋਲਿਆ, ਕਿਸੇ ਵੀ ਲੀਡਰ ਨੇ ਇੱਕ ਵੀ ਸ਼ਬਦ ਨਹੀਂ ਬੋਲਿਆ, ਕਿਸੇ ਅਕਾਲੀ ਲੀਡਰ ਨੇ ਇੱਕ ਸ਼ਬਦ ਨਹੀਂ ਬੋਲਿਆ। ਸਿਰਫ ਤੇ ਸਿਰਫ ਇਹਦੇ ਤੇ ਆਮ ਆਦਮੀ ਪਾਰਟੀ ਸਿਰਫ ਬੋਲੀ ਨਹੀਂ ਆ, ਅਸੀਂ ਇਹਦੇ ਤੇ ਪਹਿਰਾ ਵੀ ਦਿੰਦੇ ਹਾਂ, ਅਸੀਂ ਡਟ ਕੇ ਪਹਿਰਾ ਦਿੰਦੇ ਹਾਂ ਕਿ ਅਸੀਂ ਖੜਦੇ ਹਾਂ ਬਾਬਾ ਸਾਹਿਬ ਅੰਬੇਦਕਰ ਦੀ ਰਾਖੀ, ਬੁੱਤਾਂ ਦੀ ਰਾਖੀ ਵਾਸਤੇ ਅਸੀਂ ਦੇਖ ਦੇਖ ਖੜਾ ਹੁੰਦਾ। ਅਸੀਂ ਆਪਣੀਆਂ ਬਾਬਾ ਸਾਹਿਬ ਅੰਬੇਦਕਰ ਦੇ ਬੁੱਤਾਂ ਦੀ ਰਾਖੀ ਕਰਨ ਵਾਸਤੇ ਅਸੀਂ ਆਪਣੀਆਂ ਜਾਨਾਂ ਵੀ ਦੇਣ ਨੂੰ ਤਿਆਰ।
ਪੰਜਾਬ ਵਿਧਾਨ ਸਭਾ ਦੇ ਵਿੱਚ ਅਹ ਹਰ- ਹਰਸਿਮਰਤ ਕੌਰ ਬਿਆਨ ਅਹ ਜਿਹੜੀ ਉਹਨਾਂ ਦੇ ਐਮਪੀ ਸੀਗੇ, ਉਹਨਾਂ ਨੇ ਬਿਆਨ ਦਿੱਤਾ ਆ ਕਿ ਅਹ ਜਿਹੜੇ ਪੱਚੀ ਵੀਹ ਧਾਰਾ ਆ, ਉਹਦਾ ਵਿਆਖਿਆ ਜਿਹੜੀ ਉਲਟ ਕਰਕੇ ਦੱਸੀ ਕਿ ਜਿਹੜੀ ਲੋਕਾਂ ਤੱਕ ਸਹੀ ਅਹ ਜਿਹੜੀ ਵਿਚਾਰਧਾਰਾ ਨੇ ਉਹ ਲੋਕਾਂ ਨੂੰ ਗੁੰਮਰਾਹ ਕੀਤਾ। ਉਹਨਾਂ ਨੇ ਜਿਹੜੀ ਆਪਣੇ ਸੈਸ਼ਨ ਦੇ ਵਿੱਚ ਉਹਨਾਂ ਨੇ ਕਿਹਾ ਕਿ ਪੱਚੀ ਤੀਹ ਜਿਹੜੀ ਪੱਚੀ ਵੀਹ ਧਾਰਾ ਆ, ਉਹ ਸਿੱਖਾਂ ਤੇ ਹਿੰਦੂਆਂ ਨੂੰ ਅਲੱਗ ਕਰਦੀ ਹੈ।
ਅ, ਹਰਸਿਮਰਤ ਕੌਰ ਬਾਦਲ, ਜਿਹੜੇ ਲੋਕ ਮੂੰਹ ਦੇ ਵਿੱਚ ਸੋਨੇ ਦਾ ਚਮਚਾ ਲੈ ਕੇ ਪੈਦਾ ਹੁੰਦੇ ਆ ਔਰ ਸੋਨੇ ਦੀ ਜੁੱਤੀ ਦੇ ਵਿੱਚ ਪੈਰ ਰੱਖ ਕੇ ਆਪਣੇ ਸਹੁਰੇ ਘਰ ਆਉਂਦੇ ਆ, ਉਹ ਸਿਆਸਤ ਜਿਹੜੀ ਨੇ ਉਹਨੂੰ ਉੱਪਰਲੇ ਲੈਵਲ ਦੀ ਸਿਆਸਤ ਆਉਂਦੀ ਆ, ਉਹਨਾਂ ਨੂੰ ਮਹਿਲਾਂ 'ਚ ਬੈਠਣ ਵਾਲੀ ਸਿਆਸਤ ਆਉਂਦੀ ਆ। ਉਹ ਆਮ ਲੋਕਾਂ ਦੇ ਵਿੱਚ ਵਿਚਰੇ ਹੋਏ ਨਹੀਂ ਹੈਗੇ। ਉਹਨਾਂ ਨੇ ਅ, ਸੰਵਿਧਾਨ ਨੂੰ ਪੜ੍ਹਿਆ ਨਹੀਂ ਹੈ, ਉਹਨਾਂ ਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ। ਉਹ ਸਿਰਫ ਇੱਕ ਕਿਸਮ ਦੇ ਜਿਵੇਂ ਔਰਤਾਂ ਤਾਅਨੇ ਮਿਹਣੇ ਦਿੰਦੀਆਂ ਨੇ, ਇਹੋ ਜਿਹੀ ਮਤਲਬ ਭਾਸ਼ਾ ਯੂਜ਼ ਕਰਦੇ ਆ ਉੱਥੇ ਸੰਸਦ ਦੇ ਵਿੱਚ। ਇਹੋ ਜਿਹੀ ਭਾਸ਼ਾ ਦੇ ਨਾਲ ਉੱਥੇ ਬਾਹਾਂ ਕੱਢ ਕੱਢ ਕੇ ਜਿਵੇਂ ਲੜਾਈ ਕਰੀਦੀ ਆ ਕਿਸੇ ਨਾਲ ਹੀ। ਇਹ ਗੱਲ ਇਹ ਦਰਸਾਉਂਦਾ ਆ ਕਿ ਇਹ ਕਿੰਨੀ ਕੁ ਨੌਲੇਜ ਦੇ ਮਾਲਕ ਨੇ। ਇਹ ਸਿਰਫ ਆਪਣੇ ਦਬਦਬੇ ਨਾਲ ਹੁਣ ਤੱਕ ਰਾਜ ਕਰਦੇ ਆਏ ਆ ਔਰ ਰਾਜ ਕਰਨ ਵਾਸਤੇ ਜਿਹੜਾ ਨਾ ਉਹ ਬਰੀਕੀ ਦੇ ਵਿੱਚ ਜਾਣਾ ਪੈਂਦਾ ਔਰ ਆਮ ਲੋਕਾਂ ਤੱਕ ਅਪਰੋਚ ਕਰਨੀ ਪੈਂਦੀ।
ਸਰਕਾਰ ਦੀ ਜਿਹੜੀ ਸਿੱਖਿਆ ਕ੍ਰਾਂਤੀ ਚੱਲਦੀ ਹੈ ਤੇ ਤਰ੍ਹਾਂ ਤਰ੍ਹਾਂ ਦੇ ਵਿਰੋਧੀ ਵੀ ਟਰੋਲ ਕਰਦੇ ਆ, ਉਹਦੇ ਸੰਬੰਧੀ ਤੁਹਾਡਾ ਕੀ ਹੈਗੀ ਆ?
ਅ, ਬਿਲਕੁਲ, ਮੈਂ ਇਹਦੇ ਬਾਰੇ ਜ਼ਰੂਰ ਤੁਹਾਡੇ ਨਾਲ ਮੈਂ ਖੁਦ ਵੀ ਸ਼ੇਅਰ ਕਰਨਾ ਸੀ ਕਿ ਜਿਨ੍ਹਾਂ ਲੋਕਾਂ ਨੇ ਅੱਜ ਤੱਕ ਪੂਣੀ ਨਹੀਂ ਕੱਤੀ, ਜਿਨ੍ਹਾਂ ਲੋਕਾਂ ਨੇ ਪੰਜਾਬ ਦੇ ਸੈਂਕੜੇ ਸਰਕਾਰੀ ਸਕੂਲ ਬੰਦ ਕਰ ਦਿੱਤੇ, ਉਹ ਲੋਕ ਅੱਜ ਤਰ੍ਹਾਂ ਤਰ੍ਹਾਂ ਦੇ ਗੱਲਾਂ ਉਠਾਉਂਦੇ ਆ। ਉਹਨਾਂ ਨੂੰ ਬਾਥਰੂਮ, ਉਹਨਾਂ ਨੂੰ ਟਾਇਲਟਸ ਬਣਨੀਆਂ ਇੱਕ ਮਜ਼ਾਕ ਲੱਗਦਾ ਆ, ਉਹਨਾਂ ਨੂੰ ਚਾਰ ਦੀਵਾਰੀਆਂ ਸਕੂਲਾਂ ਦੀਆਂ ਬਣਨੀਆਂ ਇੱਕ ਮਜ਼ਾਕ ਲੱਗਦਾ, ਕਿਉਂਕਿ ਉਹਨਾਂ ਨੂੰ ਉਹ ਸੁਪਨੇ 'ਚ ਵੀ ਨਹੀਂ ਸੋਚ ਸਕਦੇ ਕਿ ਇੱਕ ਬਿਨਾਂ ਬਾਥਰੂਮ ਸਕੂਲ ਦੇ ਵਿੱਚ ਜੇ ਤੁਸੀਂ ਆਪਣੇ ਬੱਚੇ ਭੇਜਦੇ ਹੋ, ਇੱਕ ਬਿਨਾਂ ਟਾਇਲਟ ਤੋਂ ਜਿਸ ਸਕੂਲ ਦੇ ਵਿੱਚ ਇੱਕ ਟੀਚਰ ਵੀਹ ਤੀਹ ਕਿਲੋਮੀਟਰ ਤੋਂ ਚੱਲ ਕੇ ਆਉਂਦਾ, ਉਹ ਸਾਰਾ ਦਿਨ ਕੀ ਕਰੂਗਾ? ਜੇ ਉੱਥੇ ਗੰਦ ਮੰਦ ਨਾਲ ਭਰੇ ਹੋਏ ਬਾਥਰੂਮ ਨੇ, ਛੋਟੇ ਬੱਚੇ ਬਾਥਰੂਮਾਂ ਦੇ ਵਿੱਚ, ਟਾਇਲਟ ਦੇ ਵਿੱਚ ਜਾਂਦੇ ਆ, ਉਹਨਾਂ ਦੀ ਇਮਿਊਨਿਟੀ ਘੱਟ ਹੁੰਦੀ ਆ, ਕੀ ਉੱਥੋਂ ਬਿਮਾਰੀਆਂ ਲੈ ਕੇ ਘਰ ਜਾਣਗੇ? ਕੀ ਸਰਕਾਰੀ ਸਕੂਲ ਦੇ ਟੀਚਰ ਸਾਰੀ ਮਤਲਬ ਤੇ ਸਤੱਤਰ ਸਾਲ ਬਾਅਦ ਵੀ ਉਹ ਕੀ ਚਾਹੁੰਦੇ ਆ ਕਿ ਉਹ ਆਂਢ ਗੁਆਂਢ ਦੇ ਵਿੱਚ ਜਾ ਕੇ ਆਪਣਾ ਟਾਈਮ ਪਾਸ ਕਰਕੇ ਆਉਣ? ਉਹਨਾਂ ਦੀ ਕੀ ਮਨਸ਼ਾ? ਕਿਉਂ ਬੁਰੇ ਲੱਗਦੇ ਨੇ ਟਾਇਲਟਸ ਇਹਨਾਂ ਨੂੰ? ਮੈਨੂੰ ਤਾਂ ਇਸ ਗੱਲ ਦੀ ਸਮਝ ਨਹੀਂ ਆਉਂਦੀ ਕਿਉਂ ਬੁਰੀਆਂ ਲੱਗਦੀਆਂ ਇਹਨਾਂ ਨੂੰ ਚਾਰ ਦੀਵਾਰੀਆਂ, ਕਿਉਂਕਿ ਉਹਨਾਂ ਦੇ ਦਿਮਾਗ ਦਾ ਹਿੱਸਾ ਨਹੀਂ ਸੀ, ਉਹ ਪ੍ਰਾਈਵੇਟੇਸ਼ਨ ਦਾ ਹਿੱਸਾ ਬਣਾਉਣਾ ਚਾਹੁੰਦੇ ਸੀ। ਇਸੇ ਕਰਕੇ ਪਿਛਲੇ ਸਮਿਆਂ ਦੇ ਵਿੱਚ ਸਰ- ਸੈਂਕੜਿਆਂ ਦੀ ਗਿਣਤੀ ਦੇ ਵਿੱਚ ਸਰਕਾਰੀ ਸਕੂਲ ਬੰਦ ਹੋਏ। ਤੁਸੀਂ ਹੈਰਾਨ ਹੋਵੋਗੇ, ਜਿੰਨੇ ਸਕੂਲ ਮੈਂ ਹੁਣ ਤੱਕ ਵਿਜ਼ਿਟ ਕੀਤੇ ਆ, ਪੰਜਾਬ ਸਰਕਾਰ ਦੀ ਸਿੱਖਿਆ ਕ੍ਰਾਂਤੀ ਦਾ ਮੁੱਖ ਮਕਸਦ ਸਾਨੂੰ ਸਕੂਲਾਂ ਦੇ ਵਿੱਚ ਭੇਜਣਾ ਤਾਂ ਕਿ ਅਸੀਂ ਉੱਥੇ ਤੇ ਜਾ ਕੇ ਹਾਲਾਤ ਦੇਖੀਏ, ਉੱਥੇ ਜਾ ਕੇ ਟੀਚਰਾਂ ਦਾ ਮੋਰਲ ਬੂਸਟ ਹੋਵੇ, ਉੱਥੇ ਬੱਚਿਆਂ ਦਾ ਮੋਰਲ ਬੂਸਟ ਹੋਵੇ। ਸਾਡੇ ਨਾਲ ਪ੍ਰਸ਼ਾਸਨ ਜਾਂਦਾ, ਸਾਡੇ ਨਾਲ ਬੀਡੀਓ ਜਾਂਦੇ ਆ, ਸਾਡੇ ਨਾਲ ਐਸਡੀਐਮ ਜਾਂਦੇ, ਸਾਡੇ ਨਾਲ ਡੀਐਸਪੀ ਜਾਂਦੇ ਆ, ਉੱਥੇ ਮੈਂ ਜਾਂਦੀ ਆ। ਬੱਚੇ ਦੇਖ ਕੇ, ਸੋਚ ਕੇ ਉਹਨਾਂ ਦੇ ਸੁਪਨੇ ਜਿਹੜੇ ਨੇ ਉਹ ਖੰਭ ਲਾਉਂਦੇ ਨੇ ਕਿ ਅਸੀਂ ਵੀ ਇਹ ਬਣ ਸਕਦੇ ਹਾਂ। ਔਰ ਮੈਂ ਹੁਣੇ ਹੁਣੇ ਹੇਰਾਂ ਪਿੰਡ ਤੋਂ ਆਈ।
ਬਾਕੀ ਸਾਰੇ ਸਕੂਲਾਂ ਦੇ ਵਿੱਚ ਵੀ ਜਿੱਥੋਂ ਵੀ ਮੈਂ ਜਾਂਦੀ ਹਾਂ, ਉੱਥੇ ਵੱਡੀ ਗਿਣਤੀ ਦੇ ਵਿੱਚ ਬੱਚੇ ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ ਸਰਕਾਰੀ ਸਕੂਲਾਂ ਦੇ ਵਿੱਚ ਦਾਖਲਾ ਲੈ ਰਹੇ ਆ। ਅੱਜ ਜੇ ਸਕੂਲ ਦੇ ਵਿੱਚੋਂ ਮੈਂ ਹਾਈ ਸਕੂਲ ਤੇ ਹਾਇਰ ਸੈਕੰਡਰੀ ਸਕੂਲ ਦੇ ਵਿੱਚ ਦੋ ਰੂਮ ਉੱਥੇ ਕਮਰੇ ਬਣੇ ਆ, ਕੋਈ ਦਸ ਗਿਆਰਾਂ ਲੱਖ ਦੀ ਗ੍ਰਾਂਟ ਸੀਗੀ ਜਿਹੜੀ ਉੱਥੇ ਯੂਜ਼ ਹੋਈ ਆ। ਔਰ ਉਸ ਤੋਂ ਬਾਅਦ ਮੈਂ ਪ੍ਰਾਇਮਰੀ ਸਕੂਲ ਦੇ ਵਿੱਚ ਆਈ, ਜਿਹਦੀ ਚਾਰ ਦੀਵਾਰੀ ਹੈ ਨਹੀਂ ਸੀ, ਚਾਰ ਦੀਵਾਰੀ ਬਣੀ ਆ। ਉਸ ਸਕੂਲ ਦੇ ਪਿਛਲੇ ਤਿੰਨ ਸਾਲ ਦੇ ਵਿੱਚ ਅੱਸੀ ਬੱਚੇ ਸਰਕਾਰੀ ਸਕੂਲਾਂ ਦੇ ਜਿਹੜੇ ਆ ਉਹ ਪ੍ਰਾਈਵੇਟ ਸਕੂਲਾਂ ਚੋਂ ਛੱਡ ਕੇ ਸਰਕਾਰੀ ਸਕੂਲ ਦੇ ਵਿੱਚ ਆਏ। ਅਜੇ ਇਸ ਵੇਲੇ ਉਹ ਕਹਿੰਦੀ ਮੈਂ ਵੀਹ ਬੱਚੇ ਮੇਰੇ ਕੋਲ ਲਾਈਨ ਦੇ ਵਿੱਚ ਖੜੇ ਆ, ਮੈਂ ਜਿਨ੍ਹਾਂ ਦਾ ਅਜੇ ਦਾਖਲਾ ਲੈਣਾ। ਤੁਸੀਂ ਕੀ ਸਮਝੋਗੇ ਇਸ ਗੱਲ ਨੂੰ? ਕਿ ਇਹ ਵਿਰੋਧੀਆਂ ਦੇ ਇਹ ਇਹ ਚੀਜ਼ਾਂ ਵਿਰੋਧੀਆਂ ਨੂੰ ਨਜ਼ਰ ਨਹੀਂ ਆਉਂਦੀਆਂ ਕਿ ਉਹਨਾਂ ਨੇ ਜਿੱਦਾਂ ਸਿੱਖਿਆ ਪ੍ਰਣਾਲੀ ਨੂੰ ਨੇਸਤੇ ਨਾਬੂਦ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹਨੂੰ ਦੁਬਾਰਾ ਜ਼ਿੰਦਾ ਕੀਤਾ ਜਾ ਰਿਹਾ। ਸਿੱਖਿਆ ਲੋਕਾਂ ਦੀ ਪਹੁੰਚ ਦੇ ਵਿੱਚ ਬਣਾਈ ਜਾ ਰਹੀ ਆ। ਸਿੱਖਿਆ ਦੇ ਵਿੱਚ ਬੱਚਿਆਂ ਨੂੰ, ਜਿਹੜੇ ਸਾਡੇ ਬੱਚੇ ਨੇ ਉਹ ਇਸਰੋ ਜਾਂਦੇ ਨੇ, ਉਹ ਆਈ I am ਜਾਂਦੇ ਨੇ, ਉਹ ਆਈ I T ਜਾਂਦੇ ਨੇ, ਉਹਨਾਂ ਦੇ ਸੁਪਨਿਆਂ ਨੂੰ ਖੰਭ ਲੱਗੇ ਹੋਏ ਨੇ। ਤੁਸੀਂ ਸੋਚ ਨਹੀਂ ਸਕਦੇ ਬੱਚਿਆਂ ਦੇ ਵਿੱਚ ਕੌਨਫੀਡੈਂਸ ਲੈਵਲ, ਕਮਾਲ ਦਾ ਕੌਨਫੀਡੈਂਸ ਸਰਕਾਰੀ ਸਕੂਲਾਂ ਦੇ ਬੱਚਿਆਂ ਦਾ। ਔਰ ਉਹ ਵੱਡੇ ਪੱਧਰ ਦੇ ਵਿੱਚ ਬੱਚਿਆਂ ਦੇ ਸਤਾਨਵੇਂ ਅਠਾਨਵੇਂ ਪਰਸੈਂਟ ਮਾਰਕਸ ਇਸ ਵੇਲੇ ਪੰਜਾਬੀ ਸਕੂਲਾਂ ਦੇ ਆ ਰਹੇ ਆ। ਸਤਾਨਵੇਂ ਅਠਾਨਵੇਂ ਪਰਸੈਂਟ ਮਾਰਕਸ ਪੰਜਾਬੀ ਸਰਕਾਰੀ ਸਕੂਲਾਂ ਦੇ ਬੱਚਿਆਂ ਦੇ, ਔਰ ਇੰਨਾ ਕੌਨਫੀਡੈਂਸ ਹੈ ਉਹਨਾਂ ਦੇ ਵਿੱਚ ਕਿ ਅਸੀਂ ਪੰਜਾਬ ਦਾ ਫਿਊਚਰ ਬ੍ਰਾਈਟ ਦੇਖ ਸਕਦੇ ਹਾਂ। ਤੋਂ ਲਗਾਤਾਰ ਇਹਦੇ ਤੇ ਕੰਮ ਚੱਲ ਰਿਹਾ। ਕੋਈ ਵੀ ਵਿਗੜਿਆ ਹੋਇਆ ਢਾਂਚਾ ਤੁਸੀਂ ਇੱਕ ਦਿਨ ਦੇ ਵਿੱਚ ਠੀਕ ਨਹੀਂ ਕਰ ਸਕਦੇ। ਇਹਨੂੰ ਸਾਲੋ ਸਾਲ, ਇਹਨੂੰ ਦਹਾਕੇ ਲੱਗੇ ਨੇ ਖਰਾਬ ਹੋਣ ਵਾਸਤੇ। ਇਹਨੂੰ ਠੀਕ ਹੋਣ ਲਈ ਥੋੜਾ ਸਮਾਂ ਚਾਹੀਦਾ। ਪਿਛਲੀ ਵਾਰ ਵੀ ਸੀਐਮ ਸਾਹਿਬ ਨੇ ਬਹੁਤ ਸਖਤੀ ਦੇ ਨਾਲ ਬਿਆਨ ਦਿੱਤਾ ਸੀ। ਇਸ ਵਾਰ ਤਾਂ ਨੋਟੀਫਿਕੇਸ਼ਨ ਜਾਰੀ ਹੋਇਆ ਦੋ ਚੀਜ਼ਾਂ ਵਾਸਤੇ। ਇੱਕ ਨੋਟੀਫਿਕੇਸ਼ਨ ਜਾਰੀ ਹੋਇਆ ਕਿ ਪੰਜਾਬੀ ਜਿਹੜੀ ਆ ਹਰ ਸਕੂਲ ਦੇ ਵਿੱਚ ਲਾਜ਼ਮੀ ਹੋਏਗੀ। ਪੰਜਾਬੀ ਇਸ ਸੂਬੇ ਦੀ ਮਾਂ ਬੋਲੀ ਆ, ਔਰ ਜਿੰਨੀ ਚੰਗੀ ਜਿਹੜਾ ਪੰਜਾਬੀ ਪੜ੍ਹਨਾ, ਪੰਜਾਬੀ ਦਾ ਸਿਲੇਬਸ ਪੜ੍ਹਨਾ, ਪੰਜਾਬ ਪੰਜਾਬ ਦੇ ਬਾਰੇ ਦੇ ਵਿੱਚ ਪੜ੍ਹਨਾ ਹਰ ਇੱਕ ਸਟੂਡੈਂਟ ਦਾ ਹੱਕ ਬਣਦਾ। ਇੱਕ ਨੰਬਰ ਇਹ। ਦੂਸਰੇ ਨੰਬਰ ਦੇ ਉੱਤੇ ਇਸ ਵਾਰ ਬੜੀ ਸਖਤੀ ਦੇ ਨਾਲ ਹਦਾਇਤ ਹੋਈ ਆ ਕਿ ਬੱਚਿਆਂ ਨੂੰ ਯੂਨੀਫਾਰਮਾਂ ਲਈ ਵੀ ਪਾਬੰਦ ਨਹੀਂ ਕੀਤਾ ਜਾਏਗਾ। ਜੇ ਇੱਕ ਵੀ ਸ਼ਿਕਾਇਤ ਜਾਂਦੀ ਆ ਤੇ ਉਸ ਸਕੂਲ ਤੇ ਕਾਰਵਾਈ ਹੋਏਗੀ। ਕਿਤਾਬਾਂ ਬੱਚੇ ਜਿਹੜੇ ਆ ਉਹਨਾਂ ਨੂੰ ਸਿਲੇਬਸ ਦਿੱਤਾ ਜਾਏਗਾ, ਉਹ ਜਿੱਥੋਂ ਮਰਜ਼ੀ ਖਰੀਦਣਗੇ। ਔਰ ਉਹਦੇ ਵਾਸਤੇ ਦੇਖੋ ਤੁਸੀਂ, ਜੇ ਇੱਕਦਮ ਜਦੋਂ ਹੁਕਮ ਹੁੰਦਾ ਆ, ਇੱਦਾਂ ਤਾਂ ਹੈ ਨਹੀਂਗਾ ਕਿ ਰਾਤੋਂ ਰਾਤ ਕਿਸੇ ਪਬਲਿਸ਼ਰ ਨੇ ਕਿਤਾਬਾਂ ਛਾਪ ਦੇਣੀਆਂ ਤਾਂ ਉਹਨਾਂ ਨੂੰ ਉੱਥੋਂ ਕਿਤਾਬਾਂ ਮਿਲ ਜਾਣੀਆਂ। ਹਰ ਇੱਕ ਸਿਸਟਮ ਦੇ ਨੂੰ ਚੱਲਣ ਵਾਸਤੇ, ਉਹਨੂੰ ਉੱਥੇ ਤੱਕ ਪਹੁੰਚਣ ਵਾਸਤੇ ਸਮਾਂ ਲੱਗਦਾ। ਔਰ ਪ੍ਰਾਈਵੇਟ ਸਕੂਲਾਂ ਨੂੰ ਨੱਥ ਪਾਉਣ ਵਾਸਤੇ ਸਰਦਾਰ ਭਗਵੰਤ ਸਿੰਘ ਜੀ ਮਾਨ ਬਹੁਤ ਸਖਤ ਨੇ, ਔਰ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਇਹਦੇ ਰਿਜ਼ਲਟ ਨਜ਼ਰ ਆਉਣਗੇ, ਬਿਲਕੁਲ ਜ਼ਰੂਰ ਨਜ਼ਰ ਆਉਣਗੇ। ਪ੍ਰਾਈਵੇਟੇਸ਼ਨ ਨੂੰ ਨੱਥ ਪਾਉਣਾ ਜੀ।
ਇੱਕ ਲੋਕਲ ਕੁਐਸਚਨ ਪੁੱਛਣਾ। ਜਦੋਂ ਤੁਸੀਂ ਕਹਿੰਦੇ ਆਏ ਸੀ।
ਮੈਂ ਆਪਣੇ ਹਲਕੇ ਦੇ ਵਿੱਚ ਵੀ ਘੱਟੋ ਘੱਟ ਵੀਹ ਨਵੇਂ ਸਕੂਲ ਅਸੀਂ ਬਣਾਉਣੇ ਆ, ਜਿੱਥੇ ਜਿੱਥੇ ਹਾਲਾਤ ਮਾੜੇ ਨੇ ਔਰ ਉੱਥੇ ਬੱਚੇ ਆ ਸਕਦੇ, ਉੱਥੇ ਸਕੂਲ ਬਣਾਉਣੇ ਆ। ਨੂਰ ਮਹਿਲ ਦਾ ਸਕੂਲ ਜਿਹੜਾ ਇੱਕ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀ, ਜਿਹੜਾ ਪਿਛਲੇ ਤਕਰੀਬਨ ਇੰਨੇ ਸਾਲਾਂ ਤੋਂ ਰੁਕਿਆ ਹੋਇਆ ਸੀ, ਉਹ 'ਤੇ ਸੋਲਾਂ ਕਰੋੜ ਰੁਪਈਆ ਖਰਚਿਆ ਜਾਣਾ। ਸਾਰੇ ਪ੍ਰਬੰਧ ਮੁਕੰਮਲ ਹੋ ਗਏ। ਜਸਟ ਜਦੋਂ ਹੀ ਆਹ ਸਾਡੀ ਬਜਟ ਦੇ ਪੈਸੇ ਸਾਨੂੰ ਮਿਲਦੇ ਆ, ਅਸੀਂ ਉਹਦਾ ਸਕੂਲ ਬਣਾਉਣਾ। ਨੰਬਰ ਦੋ ਤੇ ਮੈਂ ਆਪਣੇ ਤੌਰ ਤੇ, ਮੈਨੂੰ ਕਿਸੇ ਨੇ ਫੋਰਸ ਨਹੀਂ ਸੀ ਕੀਤਾ, ਅਸੀਂ ਆਪਣੇ ਤੌਰ ਤੇ ਇੱਕ ਜਿਹੜਾ ਸਾਡੇ ਕੋਲ ਕਪੂਰਥਲਾ ਚੌਂਕ ਦੇ ਵਿੱਚ ਜਗ੍ਹਾ ਆ, ਉਹ ਕੌਂਸਲ ਨੇ ਮੈਨੂੰ ਥੋੜ੍ਹਾ ਚਿਰ ਕਾਫੀ ਥੋੜ੍ਹਾ ਚਿਰ ਨਹੀਂ ਕਾਫੀ ਚਿਰ ਖਰਾਬ ਕੀਤਾ। ਉਹ ਜਗ੍ਹਾ ਪਹਿਲਾਂ ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਰੈਜ਼ੋਲੂਸ਼ਨ ਕਰਕੇ ਦੇ ਦਿਓ, ਉੱਥੇ ਸਰਕਾਰ ਨੇ ਸਕੂਲ ਬਣਾਉਣਾ ਆ, ਪੂਰੇ ਪੈਸੇ ਲਾ ਕੇ ਵਧੀਆ ਸਕੂਲ ਬਣਾਉਣਾ। ਅਸੀਂ ਉਸ ਸਕੂਲ ਨੂੰ ਦਸਵੀਂ ਤੱਕ ਬਣਾਵਾਂਗੇ, ਪਹਿਲਾਂ ਪ੍ਰਾਇਮਰੀ ਬਣਾਵਾਂਗੇ, ਫਿਰ ਦਸਵੀਂ ਤੱਕ ਬਣਾਵਾਂਗੇ। ਔਰ ਉਹਦੇ ਵਿੱਚ ਉਹ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ ਕਰਕੇ, ਕਿਉਂਕਿ ਮੈਂ ਮੀਟਿੰਗ 'ਚ ਸ਼ਾਮਲ ਨਹੀਂ ਹੋਈ, ਸੱਤ ਮਰਲੇ ਜਗ੍ਹਾ ਦਾ ਮਤਾ ਪਾਤਾ। ਹੁਣ ਤੁਸੀਂ ਮੈਨੂੰ ਦੱਸੋ, ਸੱਤ ਮਰਲੇ ਜਗ੍ਹਾ ਦੇ ਵਿੱਚ ਕਿਹੜਾ ਸਕੂਲ ਬਣਦਾ? ਉਹ ਤਾਂ ਉਹੀ ਖੁੱਡੇ। ਕੀ ਗੱਲ, ਗਰੀਬਾਂ ਦੇ ਬੱਚਿਆਂ ਨੂੰ ਸੁੱਖਿਆ ਹੋਇਆ ਕਿ ਉਹਨਾਂ ਨੇ ਖੁੱਡਿਆਂ ਦੇ ਵਿੱਚ ਵੜ ਕੇ ਪੜ੍ਹਨਾ? ਫਿਰ ਉਸ ਤੋਂ ਬਾਅਦ ਫਿਰ ਮੈਂ ਇਹਨਾਂ ਨੂੰ ਕਿਹਾ ਕਿ ਵੀ ਮੈਨੂੰ ਉਹ ਸਾਰੀ ਜਗ੍ਹਾ ਚਾਹੀਦੀ ਆ, ਤੁਸੀਂ ਸਾਰੀ ਜਗ੍ਹਾ ਜਿਹੜੀ ਆ ਉਹ ਤੁਹਾਨੂੰ ਜਾਂ ਤਾਂ ਐਜੂਕੇਸ਼ਨ ਬੋਰਡ ਦੇ ਨਾਮ ਲਗਵਾਉਣੀ ਪੈਣੀ ਆ ਜਾਂ ਮੈਨੂੰ ਇੱਕ ਰੁਪਏ ਲੀਜ਼ ਤੇ ਦੇਣੀ ਆ। ਹੁਣ ਆ ਜਿਹੜੀ ਪਿਛਲੀ ਮੀਟਿੰਗ ਹੋਈ ਸੀ, ਉਹਦੇ ਵਿੱਚ ਮੈਂ ਰੈਜ਼ੋਲੂਸ਼ਨ ਕਰਵਾਇਆ ਕਿ ਉਹ ਸਾਰੀ ਦੀ ਸਾਰੀ ਜਗ੍ਹਾ ਦੇ ਵਿੱਚ ਅਸੀਂ ਸਕੂਲ ਬਣਾਉਣਾ ਆ। ਹਾਲਾਂਕਿ ਉੱਥੇ ਸ਼ੁਰੂਆਤ ਵੀ ਕਰ ਦਿੱਤੀ ਗਈ, ਵਾਸ਼ਰੂਮ ਵਗੈਰਾ ਬਣ ਵੀ ਗਏ ਆ। ਔਰ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਜਲਦੀ ਇੱਕ ਪਰਮਿਸ਼ਨ ਹੁਣ ਜਿਹੜੀ ਆ ਸਰਕਾਰ ਦੇ ਕੋਲ ਉਹ ਭੇਜਣੀ ਹੁੰਦੀ ਆ, ਡਿਪਾਰਟਮੈਂਟ ਦੇ ਕੋਲ ਗਈ ਹੋਈ ਆ। ਇਹਨਾਂ ਦੇ ਕੋਲੋਂ ਮੈਂ ਮਤਾ ਪਵਾ ਲਿਆ ਕਿ ਪੂਰੀ ਜਗ੍ਹਾ ਦੇ ਵਿੱਚ ਅਸੀਂ ਸਕੂਲ ਬਣਾਵਾਂਗੇ ਔਰ ਉਹ ਇਹਨਾਂ ਨੇ ਡਿਪਾਰਟਮੈਂਟ ਨੂੰ ਜਿਹੜਾ ਲੋਕਲ ਬਾਡੀ ਡਾਇਰੈਕਟਰ ਨੂੰ ਭੇਜ ਦਿੱਤਾ ਹੋਇਆ ਔਰ ਮੈਂ ਖੁਦ ਵੀ ਆਪਣੇ ਵੱਲੋਂ ਵੀ ਕਹਿ ਦਿੱਤਾ, ਉਹ ਇੱਕ ਦੋ ਦਿਨ ਦੇ ਵਿੱਚ ਸਾਡੇ ਕੋਲ ਉਹਦੀ ਲੀਜ਼ ਦੀ ਜਿਹੜੀ ਪਰਮਿਸ਼ਨ ਆ ਜਾਏਗੀ। ਅਸੀਂ ਇੱਕ ਰੁਪਏ ਲੀਜ਼ ਦੇ ਉੱਤੇ ਇਹਨਾਂ ਦੇ ਕੋਲੋਂ ਜਗ੍ਹਾ ਲੈ ਕੇ ਉੱਥੇ ਸ਼ਾਨਦਾਰ ਸਾਫ਼ ਸੁਥਰਾ ਸਕੂਲ ਜਿਹੜਾ ਉਹ ਉਹ ਕੁਛ ਮੁਹੱਲਿਆਂ ਵਾਸਤੇ।
ਮੈਮ ਫਿਲਹਾਲ ਤਾਂ ਮੈਂ ਫਿਲਹਾਲ ਤਾਂ ਉਹ ਜਿਹੜਾ ਸਕੂਲ ਹੈ, ਹਾਂਜੀ
ਸੁਣੋ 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 ਸੋਹਲ ਸਾਹਿਬ ਸੁਣੋ, ਉੱਥੇ ਹੁਣ ਉਹਦੇ ਵਿੱਚ ਕਮਾਲਪੁਰਾ, ਬਘਿਆੜਪੁਰਾ, ਗੁਰੂ ਨਾਨਕਪੁਰਾ, ਮਹੱਲਾ ਗੌਂਸ, ਇੱਧਰ ਹੋਰ ਜਿੰਨਾ ਗਰੀਬ ਤਬਕਾ ਲੱਗਦਾ ਸਾਰਾ ਹੀ ਉਸ ਸਕੂਲ ਨੂੰ ਲੱਗਦਾ। ਇਸ ਵੇਲੇ ਉਹ ਸਕੂਲ ਉਹ ਸਕੂਲ ਦਾ ਮੈਨੂੰ ਆਈਡੀਆ ਆਇਆ ਸੀ ਕਿ ਜਿਹੜਾ ਬਬਰੀਕ ਮੁਹੱਲਾ ਕਹਿ ਦਿੰਦੇ, ਬਘਿਆੜਪੁਰਾ ਵੀ ਕਹਿ ਦਿੰਦੇ ਆ, ਉੱਥੇ ਮੈਂ ਗਈ ਸੀ ਇਲੈਕਸ਼ਨ ਦੇ ਵਿੱਚ ਤਾਂ ਉੱਥੇ ਗੁਰਦੁਆਰੇ ਦੇ ਵਿੱਚ ਉਹ ਸਕੂਲ ਚੱਲਦਾ ਸੀ। ਛੋਟਾ ਜਿਹਾ ਭਗਵਾਨ ਵਾਲਮੀਕੀ ਜੀ ਦਾ ਮੰਦਿਰ ਆ ਜਿਹਦੇ ਵਿੱਚ ਉਹ ਸਕੂਲ ਚੱਲਦਾ ਸੀ। ਉਸ ਮੰਦਿਰ ਦਾ ਵੀ ਜਿਹੜਾ ਹੈਗਾ ਉੱਥੇ ਅਸੀਂ ਇੱਕ ਕਮਿਊਨਿਟੀ ਹਾਲ ਬਣਾ ਰਹੇ ਹਾਂ, ਇਸ ਵੇਲੇ ਕੰਮ ਚੱਲ ਰਿਹਾ। ਉਹ ਕਮਿਊਨਿਟੀ ਹਾਲ ਅਸੀਂ ਜਿਹੜਾ ਲੋਕਾਂ ਦੇ ਸਪੁਰਦ ਕਰਾਂਗੇ। ਜਿੰਨੀ ਦੇਰ ਸਾਡਾ ਸਕੂਲ ਇਹ ਬਣਨਾ ਆ, ਇਹਨੂੰ ਟਾਈਮ ਲੱਗੂਗਾ ਦੋ ਚਾਰ ਛੇ ਮਹੀਨੇ, ਜਿੰਨਾ ਟਾਈਮ ਲੱਗੂਗਾ ਉਨੀ ਦੇਰ ਉਸ ਹਾਲ ਦੇ ਵਿੱਚ ਅਸੀਂ ਉਹ ਸਕੂਲ ਜਿਹੜਾ ਉਹ ਰੈਗੂਲਰ ਚੱਲਦਾ ਰੱਖਾਂਗੇ।
ਮੈਂ ਫਿਲਹਾਲ ਤਾਂ ਉਹ ਸਕੂਲ ਜਿਹੜਾ ਆ, ਮੇਰੀ ਗੱਲ ਸੁਣਦੇ
ਸਰਕਾਰ ਦੀ ਜਿਹੜੀ ਸਰਕਾਰ ਦੀ ਜਿਹੜੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਚੱਲਦੀ, ਉਹਦਾ ਤੁਹਾਨੂੰ ਆਪਾਂ ਨੂੰ ਹਲਕੇ ਦੇ ਵਿੱਚ ਕਿੰਨਾ ਕੁ ਹੁੰਗਾਰਾ ਤੁਹਾਨੂੰ ਲੱਗਦਾ ਜੀ?
ਬਹੁਤ ਵੱਡਾ ਹੁੰਗਾਰਾ ਮਿਲ ਰਿਹਾ, ਬਹੁਤ ਵੱਡੇ ਪੱਧਰ ਦੇ ਉੱਤੇ ਲੋਕ ਲੋਕਾਂ ਦੇ ਵਿੱਚ ਜਿਹੜਾ ਜਿਹੜਾ ਸਹਿਮ ਹੋਣਾ ਚਾਹੀਦਾ ਸੀ, ਜਿਹੜਾ ਡਰ ਹੋਣਾ ਚਾਹੀਦਾ ਸੀ, ਉਹ ਪੈਦਾ ਹੋਇਆ ਔਰ ਲੋਕਾਂ ਦਾ ਭਰੋਸਾ ਵੀ ਵਧਿਆ। ਮੈਨੂੰ ਹਰ ਪਾਸਿਓਂ ਇਹ ਚੰਗੀਆਂ ਖਬਰਾਂ ਮਿਲ ਰਹੀਆਂ ਨੇ ਕਿ ਬਹੁਤ ਵੱਡਾ ਫਰਕ ਆ ਰਿਹਾ। ਪਰ ਮੈਂ ਇਹ ਨਹੀਂ ਕਹਿੰਦੀ ਕਿ ਵੀ ਜਿਹੜਾ ਇਹ ਖਤਮ ਹੋ ਗਿਆ, ਉਹਦੇ ਤੇ ਲਗਾਤਾਰ ਜਿਹੜੀ ਆ ਕਾਰਵਾਈ ਚੱਲਦੀ ਪਈ ਆ ਔਰ ਚਲਦੀ ਕਾਰਵਾਈ ਦੇ ਵਿੱਚ ਆਪਾਂ ਇਹਨੂੰ ਸਿਰੇ ਲਗਾਵਾਂਗੇ। ਸਰਕਾਰ ਨੇ ਤਹੱਈਆ ਕੀਤਾ ਹੋਇਆ ਯੁੱਧ ਜਿਹੜਾ ਨਸ਼ਾ ਵਿਰੁੱਧ ਹੈ, ਤੁਹਾਡੀ ਵੀ ਸਭ ਦੇ ਸਹਿਯੋਗ ਦੀ ਜ਼ਰੂਰਤ ਹੈ। ਤੁਸੀਂ ਨਵੇਂ ਡਾਕਟਰਾਂ ਦੀ ਭਰਤੀ ਹੋਈ ਹੈ, ਉਹ 'ਚ ਸਾਨੂੰ ਮਿਲਣਗੇ ਕੁਛ ਨਾ ਕੁਛ ਜ਼ਰੂਰ ਮਿਲਣਗੇ।
ਲੇਬਰ
ਦੇਖੋ, ਇਹ ਕੋਈ ਮਟੀਰੀਅਲ ਤਾਂ ਹੈ ਨਹੀਂਗਾ, ਕੋਈ ਪ੍ਰੋਡਕਟ ਤਾਂ ਹੈ ਨਹੀਂਗਾ ਕਿ ਅਸੀਂ ਬਾਹਰਲੇ ਮੁਲਕ ਤੋਂ ਮੰਗਾ ਲਈਏ ਜਾਂ ਦੂਜੀ ਸਟੇਟ 'ਚੋਂ ਮੰਗਾ ਲਈਏ। ਡਾਕਟਰ ਹੀ ਨਹੀਂ ਹੈਗੇ, ਜਿੰਨੇ ਡਾਕਟਰ ਹੁਣ ਤੱਕ ਭਰਤੀ ਕੀਤੇ ਆ, ਹੁਣ ਜਿੰਨੇ ਸੀਨੀਅਰ ਡਾਕਟਰ ਆ, ਸਭ ਨੇ ਆਪੋ ਆਪਣੀਆਂ ਦੁਕਾਨਾਂ, ਹਸਪੀਟਲ ਬਣਾ ਲਏ। ਉਹ ਐਡਵਾਂਸ ਦੇ ਵਿੱਚ ਅਸਤੀਫੇ ਦੇ ਕੇ ਤਾਂ ਆਪਣੇ ਜਾ ਕੇ ਹਸਪੀਟਲ ਚਲਾ ਰਹੇ ਆ। ਹੁਣ ਜਿਹੜੇ ਸ- ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਪੰਜ ਅਹ, ਜਿਹੜੇ ਮੈਡੀਕਲ ਕਾਲਜ ਖੋਲ੍ਹੇ, ਉਹਦਾ ਉਹਦਾ ਮਕਸਦ ਕੀ ਆ? ਕਿ ਫ੍ਰੀ ਬੱਚੇ ਪੜ੍ਹਨਗੇ, ਫ੍ਰੀ ਬੱਚੇ ਡਾਕਟਰ ਬਣਨਗੇ, ਤਾਂ ਸਾਡੇ ਕੰਮ ਆਉਣਗੇ। ਜਿਹੜੇ ਪੁਰਾਣੇ ਜ਼ਮਾਨਿਆਂ ਦੇ ਵਿੱਚ ਜਿਨ੍ਹਾਂ ਨੇ ਕਰੋੜਾਂ ਰੁਪਈਆ ਰਿਸ਼ਵਤ ਦੇ ਕੇ ਤੇ ਕਰੋੜਾਂ ਰੁਪਈਆ ਦੇ ਕੇ ਜਿਨ੍ਹਾਂ ਨੇ ਦਾਖਲੇ ਲਏ ਸੀ, ਜਾਂ ਜਿਹੜੇ ਕਰੋੜਾਂ ਰੁਪਏ ਖਰਚ ਕੇ ਜਿਹੜੇ ਡਾਕਟਰ ਬਣੇ ਆ, ਉਹ ਸਾਡੀ ਕਿਉਂ ਸੁਣਨਗੇ ਬਈ? ਅਸੀਂ ਕਿੱਦਾਂ ਪੂਰੇ ਕਰਾਂਗੇ ਉਹਨਾਂ ਦੇ ਪੈਸੇ?
ਮੈਡਮ, ਜਿਹੜੇ ਡਾਕਟਰ ਉੱਥੇ ਹੈਗੇ ਵੀ ਆ, ਜਿਹੜੇ ਮੰਨ ਲਓ ਸੀਨੀਅਰ ਡਾਕਟਰ ਜਿਹੜੇ ਹੈਗੇ ਆ, ਉਹਨਾਂ ਨੂੰ ਕੁਛ ਜੇ- ਜੇਲ੍ਹ ਦੇ ਵਿੱਚ ਡਿਊਟੀ ਲੱਗਦੀ ਆ ਜਾਂ ਹੋਰ ਜਗ੍ਹਾ ਡਿਊਟੀ ਲੱਗਦੀ
ਉਹਦੇ ਤੇ ਆਪਾਂ ਆਪਾਂ ਚੱਲਾਂਗੇ ਕਿਸੇ ਦਿਨ, ਆਪਾਂ ਆਪਾਂ ਚੱਲਾਂਗੇ ਕਿਸੇ ਦਿਨ ਹਸਪੀਟਲ
ਮੈਡਮ ਜੀ, ਇੱਕ ਇਹਨਾਂ ਇੱਕ ਇਹਨਾਂ ਗੱਲ ਦਾ ਹੀ ਹੈ, ਤੁਹਾਡੇ ਪਿਛਲੀ ਵਾਰੀ ਧਿਆਨ ਚ ਲਿਆਂਦਾ ਸੀ, ਜਿਹੜੇ ਸਰਕਾਰੀ ਡਾਕਟਰ ਜਿੰਨੇ ਵੀ ਹੈਗੇ, ਜਿਹੜਾ ਹੈਗਾ ਕੋਰਟ ਲਿਆਂਦਾ ਸੀ, ਤੁਸੀਂ ਪਿਛਲੀ ਮੀਟਿੰਗ ਵਿੱਚ ਕਿਹਾ ਸੀ ਕਿ ਮੈਂ ਕਰੂੰਗੀ ਕਾਰਵਾਈ, ਪਰ ਉਹ ਹਾਲਾਤ ਉਹੀ ਹੈ ਜੀ। ਤੁਸੀਂ ਸਵੇਰ ਨੂੰ ਕੋਈ ਪੇਸ਼ੈਂਟ ਭੇਜ ਦਿਓ, ਰੈਫਰ ਹੋਣਾ ਉਹਦੇ ਹਸਪਤਾਲ, ਕੀ ਕਰੂਗਾ ਗਰੀਬ ਬੰਦਾ ਜੀ?
ਔਰ ਥੋੜਾ ਚਲੋ ਆਪਾਂ ਕਰਦੇ ਫਿਰ ਉਹਦਾ ਹੱਲ
ਮੈਮ, ਹੁਣ ਵੀ ਤੁਸੀਂ
ਬਿਲਕੁਲ ਜੀ।
ਸਾਰੇ ਜਣੇ। ਹੁਣ ਸੁਣੋ ਮੇਰੀ ਗੱਲ, ਹੁਣ ਮੇਰੀ ਇੱਕ ਇੱਕ ਗੱਲ ਤੁਸੀਂ ਮੇਰੀ ਸੁਣਿਓ, ਸੁਣੋ ਸੁਣੋ, ਕਰਦੇ ਆ।
ਮੈਮ, ਸਪਸ਼ਟ ਹੈ ਬਾਜਵਾ।
ਹੁਣ ਅਸੀਂ ਬੈਠਦੇ ਆ, ਖਾਣਾ ਪੀਣਾ ਖਾਂਦੇ, ਗੱਲਾਂ ਕਰਾਂਗੇ। ਸੁਣੋ ਸੁਣੋ ਮੇਰੀ ਗੱਲ, ਆਪਾਂ ਬੈਠਦੇ ਆ ਹੁਣ ਸਿਵਿਲੀਅਨ ਬਣ ਕੇ ਅਸੀਂ ਸਾਰੇ ਇਸ ਹਲਕੇ ਦੇ
ਹੁਣ ਤਾਂ ਅਸੀਂ ਵੇਟ ਕੀਤਾ ਜੀ। ਮੈਡਮ ਜੀ, ਇੱਕ ਸਵਾਲ ਲੇਬਰ ਡਿਪਾਰਟਮੈਂਟ ਦੇ ਸੰਬੰਧ ਜਾਓ, ਉਹਦਾ ਜਵਾਬ ਦੇ ਦਿਓ।
ਮੇਰੇ ਕੋਲ ਬਹੁਤ ਹੈ ਪੁੱਛਣ।
ਵਰਕਰ ਬਣ ਕੇ ਗੱਲ ਕਰ।